ਹੱਕ ਸੱਚ ਦੀ ਆਵਾਜ਼ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜ੍ਹੇ ਹਾਂ ਕਸਬਾ ਸਿੱਧਵਾਂ ਬੇਟ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਮੇਨ ਰੋਡ ਤੇ ਠੇਕੇਦਾਰ ਇਲੈਕਟ੍ਰੋਨਿਕ ਵਰਲਡ, ਉਹਨਾਂ ਦੇ ਅਸੀਂ ਦੁਕਾਨ ਤੇ ਖੜ੍ਹੇ ਹਾਂ, ਜਿੱਥੇ ਕਿ ਪਿਛਲੇ ਕਈ ਦਿਨਾਂ ਤੋਂ ਚਰਚਾ ਸਾਨੂੰ ਮਿਲਦੀ ਆ ਕਿ ਇਹਨਾਂ ਵੱਲੋਂ ਦਿਵਾਲੀ ਦੇ ਪਵਿੱਤਰ ਤਿਉਹਾਰ ਤੇ ਲੋਕਾਂ ਨੂੰ ਜਿੱਥੇ ਸਸਤਾ ਸਮਾਨ ਦਿੱਤਾ ਜਾਂਦਾ, ਉੱਥੇ ਨਾਲ ਨਾਲ ਗਿਫਟ ਵੀ ਦਿੱਤੇ ਜਾਂਦੇ ਆ ਤੇ ਜਿਸ ਕਰਕੇ ਵੱਡੀ ਗਿਣਤੀ ਵਿੱਚ ਇੱਥੇ ਜਿਹੜੇ ਆ ਖਰੀਦਦਾਰ ਆ ਖਰੀਦਦਾਰੀ ਕਰ ਰਹੇ ਆ। ਇਹਨਾਂ ਕੋਲੇ ਜਿਵੇਂ ਮੋਬਾਇਲ ਆ, ਫਰਿੱਜਾਂ ਵਾ, ਕੱਪੜੇ ਧੋਣ ਵਾਲੀਆਂ ਮਸ਼ੀਨਾਂ, ਹੋਰ ਇਲੈਕਟ੍ਰੋਨਿਕ ਦਾ ਸਮਾਨ ਅਤੇ ਫਰਨੀਚਰ ਦਾ ਸਮਾਨ ਜਿਹੜਾ ਮਿਲਦਾ ਵਾ। ਜਿਹੜੀ ਮੈਂ ਤੁਹਾਨੂੰ ਫੇਰ ਦੱਸ ਦਿਆਂ, ਇਹ ਜਿਹੜੀ ਦੁਕਾਨ ਆ ਜਗਰਾਉ ਤੋਂ ਨਕੋਦਰ ਰੋਡ ਤੇ ਜਦੋਂ ਆਪਾਂ ਜਾਂਦੇ ਹਾਂ, ਕਸਬਾ ਸਿੱਧਵਾਂ ਬੇਟ ਆਉਂਦਾ। ਸਿੱਧਵਾਂ ਬੇਟ ਰੋਡ ਦੇ ਬਿਲਕੁਲ ਜਿਹੜੀ ਉੱਪਰ ਆ ਠੇਕੇਦਾਰ ਵਰਲਡ ਜਿਹੜਾ ਵਾ ਇਹਨਾਂ ਦੀ ਦੁਕਾਨ ਦਾ ਨਾਮ ਆ। ਤੇ ਆਪਾਂ ਕੁਝ ਗਾਹਕਾਂ ਦੇ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਤੇ ਉਸ ਦੁਕਾਨ ਦੇ ਮਾਲਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਇਹ ਦਿਵਾਲੀ ਤੇ ਕੀ ਲੋਕਾਂ ਨੂੰ ਆਫਰ ਦੇ ਰਹੇ ਆ ਤੇ ਸਮਾਨ ਦੇ ਵਿੱਚ ਕੀ ਰਿਆਇਤ ਦਿੱਤੀ ਜਾਂਦੀ ਆ, ਜਾਂ ਕਈ ਵਾਰੀ ਗਰੀਬ ਵਿਅਕਤੀ ਹੁੰਦਾ, ਉਹ ਪੈਸੇ ਨਹੀਂ ਦੇ ਸਕਦਾ, ਉਹਦੀ ਸਮਾਨ ਲੈਣ ਦੀ ਚਾਹਨਾ ਹੁੰਦੀ ਆ ਵੀ ਉਹਨਾਂ ਨੂੰ ਕੀ ਸਹੂਲਤਾਂ ਦਿੱਤੀਆਂ ਜਾਂਦੀਆਂ। ਆਓ ਤੁਹਾਨੂੰ ਆਪਾਂ ਦੁਕਾਨ ਦੇ ਅੰਦਰ ਲੈ ਚੱਲਦੇ ਹਾਂ।
10 ਕਿਲੋ, 11, 12 ਕਿਲੋ। ਇਹਦੇ ਸੈਮੀ ਦੇ ਵਿੱਚ ਲੈਣੀ ਆ, ਸੈਮੀ ਵਿੱਚ ਟੱਚ ਦੇ ਵਿੱਚ ਇਹ ਹੁੰਦਾ ਤੇ ਪੈਨਲ ਉੱਪਰਲਾ, ਉਹਦੀ ਵਾਰੰਟੀ 2 ਸਾਲ ਆਉਂਦੀ ਹੈ। ਮਤਲਬ ਟੱਚ ਦੀ ਥੋੜੀ ਜਿਹੀ ਕੇਅਰ ਵੱਧ ਕਰਨੀ ਪੈਂਦੀ ਹੈ। ਸਾਈਜ਼ ਛੋਟਾ।
ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਤਲਵਾੜਾ ਜੀ।
ਅੱਜ ਤੁਸੀਂ ਸਮਾਨ ਲੈਣਾ ਹੈ ਕੋਈ?
ਹਾਂਜੀ।
ਕੀ ਲੈਣਾ ਹੈ ਜੀ?
ਮੈਂ ਇੱਥੋਂ ਗੁਰਦੁਆਰਾ ਸਾਹਿਬ ਵਾਸਤੇ ਗੀਜ਼ਰ ਲੈਣ ਆਇਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਇੱਥੇ ਕਿੰਨੇ ਸਮੇਂ ਤੋਂ ਆ ਰਹੇ ਹੋ ਦੁਕਾਨ ਤੇ?
ਸਾਨੂੰ ਹੋ ਗਏ ਜੀ 5-7 ਸਾਲ ਇੱਥੇ ਹੀ ਸਮਾਨ ਲੈਂਦੇ ਹਾਂ ਜੀ।
5-7 ਸਾਲ। ਤੁਸੀਂ 5-7 ਸਾਲ ਦੇ ਇੱਕ ਹੀ ਦੁਕਾਨ ਨਾਲ ਕਿਉਂ ਜੁੜੇ ਆ ਜੀ?
ਇਹਨਾਂ ਦਾ ਸਾਰਾ ਕੁਝ ਡੀਲਿੰਗ ਕਰਨਾ ਇਹਨਾਂ ਦਾ ਵਧੀਆ, ਬਾਕੀ ਇਹਨਾਂ ਦਾ ਸਮਾਨ, ਇਹਨਾਂ ਦੀ ਕੁਆਲਿਟੀ, ਸਾਰਾ ਕੁਝ ਹੀ ਤਕਰੀਬਨ ਵਧੀਆ ਹੈ।
ਠੀਕ ਹੈ ਜੀ।
ਬਾਕੀ ਨਿੱਘੇ ਸੁਭਾਅ ਦੇ ਮਾਲਕ ਨੇ।
ਠੀਕ ਹੈ।
ਤੇ ਬਾਕੀ ਸਾਨੂੰ ਨੇੜੇ ਹੈ, ਇਸ ਕਰਕੇ ਅਸੀਂ ਇਹਨਾਂ ਤੋਂ ਸਮਾਨ ਲੈਂਦੇ ਹਾਂ।
ਕਾਫੀ ਦਿਨਾਂ ਤੋਂ ਚਰਚਾ ਵੀ ਸੁਣ ਰਹੇ ਹਾਂ ਵੀ ਕੋਈ ਵੱਡੀ ਗਿਣਤੀ ਵਿੱਚ ਇੱਥੇ ਜਿਹੜੇ ਆ ਖਰੀਦਦਾਰ ਆਪਣਾ ਆਪਣਾ ਸਮਾਨ ਲੈ ਕੇ ਜਾ ਰਹੇ, ਕੋਈ ਫਰਨੀਚਰ ਲੈ ਕੇ ਜਾ ਰਿਹਾ, ਕੋਈ ਫੋਨ ਲੈ ਕੇ ਜਾ ਰਿਹਾ ਜਾਂ ਹੋਰ ਇਲੈਕਟ੍ਰੋਨਿਕ ਦਾ ਸਮਾਨ ਲੈ ਕੇ ਜਾ ਰਿਹਾ ਵਾ, ਤੇ ਇਹ ਸਮਾਨ ਵਾ ਕਹਿੰਦੇ ਵੀ ਆਮ ਦੁਕਾਨਾਂ ਨਾਲੋਂ ਸਸਤਾ ਵੀ ਦੇ ਰਹੇ ਕੁਛ।
ਇਹ ਬਹੁਤ ਬਹੁਤ ਜ਼ਿਆਦਾ ਫਰਕ ਹੈ ਜੀ।
ਠੀਕ ਹੈ ਜੀ।
ਹਾਂਜੀ, ਇਸੇ ਕਰਕੇ ਹੀ ਤੁਸੀਂ ਬਾਹਰ ਵੇਖ ਰਹੇ ਹੋ ਰਸ਼ ਹੈ, ਇਸ ਕਰਕੇ ਭੀੜ ਹੈ। ਮੇਰੇ ਤੋਂ ਇਲਾਵਾ ਹੋਰ ਵੀ ਕਿੰਨੇ ਗਾਹਕ ਖੜੇ ਨੇ। ਇਹਦਾ ਕਾਰਨ ਇਹੀ ਹੈ ਵੀ ਇੱਕ ਕੁਆਲਿਟੀ, ਇੱਕ ਹੋਰਾਂ ਦੁਕਾਨਾਂ ਨਾਲੋਂ ਸਸਤਾ, ਤੇ ਬਾਕੀ ਇਹਨਾਂ ਦੀ ਡੀਲਿੰਗ, ਤੇ ਬਾਕੀ ਜਿਹੜੇ ਇਹਨਾਂ ਦੇ ਮਾਲਕ ਨੇ ਉਹ ਆਪ ਬਹੁਤ ਨਾਈਸ ਪਰਸਨ।
ਇਹ ਬਈ ਜਿਵੇਂ ਆਪਾਂ ਹਰੇਕ ਗਾਹਕ ਸਮਾਨ ਲੈਂਦਾ ਜੋ ਖਰਾਬ ਹੁੰਦਾ, ਉਹ ਕਾਫੀ ਦੁਕਾਨਾਂ ਤੇ ਉਹ ਟਰਾਈ ਕਰਦਾ ਵਾ ਵੀ ਕਿਸੇ ਦੁਕਾਨ ਤੇ ਸਸਤਾ ਹੋਊਗਾ। ਤੁਸੀਂ ਵੀ ਕਿਸੇ ਦੁਕਾਨ ਤੇ ਇਦਾਂ ਜਿਹੜਾ ਸਮਾਨ ਲੈਣ
ਨਹੀਂ, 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 ਸਾਨੂੰ ਮਾਣ ਹੈ ਜੀ ਇਹਨਾਂ ਤੇ।
ਓਕੇ।
ਅਸੀਂ ਨਹੀਂ ਕਦੇ, ਬਸ ਸਾਨੂੰ ਮਾਣ ਹੈ ਵੀ ਇਹ ਸਾਨੂੰ ਕਦੇ ਖਾਲੀ ਨਹੀਂ ਮੋੜਨਗੇ।
ਠੀਕ ਆ। ਠੀਕ ਹੈ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰੇ, ਤੁਸੀਂ ਅੱਜ ਆਪਣੇ ਸਟੋਰ ਤੇ ਆਏ ਆ ਠੇਕੇਦਾਰ ਇਲੈਕਟ੍ਰੋਨਿਕ ਸਿੱਧਵਾਂ ਬੇਟ ਤੇ, ਤੁਸੀਂ ਕੀ ਲੈ ਕੇ ਚੱਲੇ ਜੀ ਅੱਜ?
ਅੱਜ ਅਸੀਂ ਬੈੱਡ ਲੈ ਕੇ ਚੱਲੇ ਹਾਂ ਜੀ।
ਕੋਈ ਬੈੱਡ ਦਾ ਤੁਸੀਂ ਲੋਨ ਕਰਾਈ ਬਜਾਜ ਤੇ?
ਹਾਂਜੀ, ਬਜਾਜ ਕਾਰਡ ਬਣਾਇਆ ਸਾਡਾ ਜੀ ਸਰ।
ਤੇ ਤੁਸੀਂ ਭਾਜੀ ਬੈੱਡ ਲੈ ਕੇ ਚੱਲੇ ਆ 22,000 ਰੁਪਏ ਵਾਲਾ, ਤੇ ਤੁਸੀਂ ਕਿੰਨੀ ਡਾਊਨ ਪੇਮੈਂਟ ਦਿੱਤੀ ਹੈ ਜੀ?
ਜ਼ੀਰੋ ਜੀ।
Zero balance.
ਕੋਈ ਪੈਸਾ ਨਹੀਂ ਦਿੱਤਾ ਜੀ।
ਕਿਉਂਕਿ ਜੀ ਤੁਹਾਡਾ ਸਿਬਲ ਸਕੋਰ ਬਹੁਤ ਵਧੀਆ ਸੀਗਾ।
ਹਾਂਜੀ ਸਰ।
ਤੁਹਾਡੇ ਅੱਗੇ ਜਿਹੜੇ ਲੋਨ ਚੱਲੇ ਤੁਸੀਂ ਸਾਰੇ ਬੜੇ ਵਧੀਆ ਤਰੀਕੇ ਨਾਲ ਲਾਏ ਆ।
ਹਾਂਜੀ।
ਤਾਂ ਹੀ ਤੁਹਾਡੀ ਜੀ ਅੱਜ ਵੀ ਤੁਹਾਡੀ ਡਾਊਨ ਪੇਮੈਂਟ ਜ਼ੀਰੋ ਆਈ ਆ।
ਹਾਂਜੀ ਸਰ।
ਬਾਕੀ ਅਸੀਂ ਦੀਵਾਲੀ ਤੇ ਹੀ ਆਫਰ ਲਗਾਈ ਹੋਈ ਹੈ ਜੀ, ਕੋਈ ਸਾਡੀ ਦੁਕਾਨ ਤੋਂ ਕੋਈ ਵੀ ਚੀਜ਼ ਲਓ ਅੱਜ ਦੇ ਦੀਵਾਲੀ ਤੱਕ, ਚਾਹੇ ਤੁਸੀਂ bed, sofa, fridge, TV, washing machine ਕੁਝ ਵੀ ਲਓਗੇ, ਜੇ ਤੁਹਾਡਾ ਸਿਬਲ ਸਕੋਰ ਵਧੀਆ ਵਾ, LTV ਸਹੀ ਆ, ਤਾਂ ਤੁਹਾਡੀ ਡਾਊਨ ਪੇਮੈਂਟ ਜ਼ੀਰੋ ਆਊਗੀ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਭਾਜੀ ਕਦੋਂ ਤੋਂ ਆਉਂਦੇ ਆਪਣੀ ਦੁਕਾਨ ਤੇ?
ਸਰ, ਸਾਨੂੰ ਹੋ ਗਏ 7-8 ਸਾਲ ਹੋ ਗਏ ਜੀ।
ਅੱਗੇ ਵੀ ਸਮਾਨ ਲੈ ਕੇ ਆਏ ਕਿੰਨਾ?
ਹਾਂਜੀ ਸਰ, ਪਹਿਲਾਂ ਅਸੀਂ ਫਰਿੱਜ ਲੈ ਕੇ ਗਏ ਜੀ, ਬਾਅਦ ਚ ਅਸੀਂ ਵਾਸ਼ਿੰਗ ਮਸ਼ੀਨ।
ਤੁਹਾਨੂੰ ਸਾਰੀ ਵੀਰੇ ਸਰਵਿਸ ਕਿਵੇਂ ਲੱਗੀ ਆਪਣੀ ਦੁਕਾਨ ਦੀ ਜੀ?
ਬਹੁਤ ਵਧੀਆ ਸਰਵਿਸ ਲੱਗੀ ਸਰ, ਔਰ ਰੇਟ ਵੀ ਸਾਰਾ ਜਾਇਜ਼ ਲੱਗਿਆ ਸੀ। ਸਾਰੇ ਪਾਸੋਂ ਟਰਾਈ ਕਰਕੇ ਫੇਰ ਤੁਹਾਡੀ ਦੁਕਾਨ ਤੇ ਆਏ।
ਫੇਰ ਤੁਹਾਡੀ ਦੁਕਾਨ ਤੇ ਨੇ।
ਹਾਂਜੀ।
ਤੁਹਾਡਾ ਵੀਰੇ ਬਹੁਤ ਬਹੁਤ ਧੰਨਵਾਦ ਤੇ ਤੁਹਾਨੂੰ ਦੀਵਾਲੀ ਤੇ ਅਸੀਂ ਰੇਟ ਵੀ ਜਾਇਜ਼ ਲਾਇਆ ਜੀ।
ਹਾਂਜੀ ਸਰ।
ਤੇ ਜ਼ੀਰੋ ਡਾਊਨ ਪੇਮੈਂਟ ਦਿੱਤੀ ਆ ਜੀ, ਨਾਲ ਤੁਹਾਨੂੰ ਦੀਵਾਲੀ ਤੇ ਅਸੀਂ ਉਪਹਾਰ ਦਿੱਤਾ ਜੀ।
ਠੀਕ ਹੈ ਸਰ ਜੀ।
ਤੇ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਜੀ ਦੀਵਾਲੀ ਦੇ ਬਹੁਤ ਬਹੁਤ ਮੁਬਾਰਕਾਂ।
Thank you sir ਜੀ।
Thank you ਮੇਰਾ ਭਰਾ।
ਓਕੇ।
ਕੁਝ ਜਿਹੜੇ ਆ ਖਰੀਦਦਾਰੀ ਕਰਨ ਵਾਸਤੇ ਜਿਹੜੇ ਆ ਇੱਥੇ ਵਿਅਕਤੀ ਪਹੁੰਚੇ ਹੋਏ ਆ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ?
ਨਛੱਤਰ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਦਾਖਲਾ ਜੀ।
ਦਾਖਾ। ਤੇ ਅੱਜ ਤੁਸੀਂ ਇੱਥੇ ਖਰੀਦਦਾਰੀ ਕਰਨ ਤੋਂ ਕੀ ਸਮਾਨ ਲੈਣਾ ਹੈ?
ਅੱਜ ਮਸ਼ੀਨ ਲੈਣ ਆਏ ਜੀ।
ਮਸ਼ੀਨ ਲੈਣੀ ਹੈ।
ਹਾਂਜੀ।
ਤੇ ਅੱਗੇ ਵੀ ਇਸ ਦੁਕਾਨ ਤੇ ਆਉਂਦੇ ਆ?
ਹਾਂਜੀ, ਸਾਨੂੰ 10 ਸਾਲ ਹੋ ਗਏ ਇਹਦੇ ਕੋਲ।
ਅੱਛਾ, ਤੇ ਕਾਫੀ ਜਿਹੜੀ ਇਲਾਕੇ ਵਿੱਚ ਚਰਚਾ ਜਿਹੜੀ ਸੁਣਨ ਨੂੰ ਮਿਲਦੀ ਹੈ, ਇਹਨਾਂ ਦਾ ਸਮਾਨ ਤਾਂ ਵਧੀਆ ਤੇ ਜਿਹੜਾ ਸਸਤਾ ਮਿਲ ਰਿਹਾ, ਕੀ ਸੱਚ ਆ ਇਹ?
ਹਾਂਜੀ, ਇਹ ਬਿਲਕੁਲ ਸੱਚ ਹੈ ਜੀ। ਸਾਨੂੰ 10 ਸਾਲ ਹੋ ਗਏ ਵਰਤਦੇ ਨੂੰ, ਮਤਲਬ ਅਸੀਂ ਪਾਸੇ ਵੀ ਪਤਾ ਕਰੀਦਾ, ਪਰ ਉਹਨਾਂ ਦਾ ਰੇਟ ਇੰਨੇ ਫਰਕ ਆ ਜੀ ਬਹੁਤ ਜ਼ਿਆਦਾ।
ਠੀਕ ਆ।
ਹਾਂਜੀ।
ਤੇ ਹੁਣ ਜਿਵੇਂ ਤੁਸੀਂ ਮਸ਼ੀਨ ਦਾ ਆਪਾਂ ਹੋਰ ਵੀ ਦੁਕਾਨ ਤੇ ਕਿਤੇ ਪਤਾ ਕਰਕੇ ਆਂਦਾ ਸੀ ਕਿਸੇ ਸ਼ਹਿਰ ਜਾਂ ਹੋਰ ਕਿਤੇ?
ਹਾਂਜੀ।
ਠੀਕ ਆ।
ਪਤਾ ਕਰਕੇ ਆਏ ਸੀਗੇ, ਪਰ ਮੈਨੂੰ ਵਧੀਆ ਨਹੀਂ ਲੱਗਿਆ ਉੱਥੇ, ਮੈਂ ਕਿਹਾ ਇੱਥੋਂ ਲੈ ਕੇ ਜਾ।
ਕੀ ਇੱਥੇ ਰੇਟ ਨੂੰ ਫਰਕ ਲੱਗਦਾ?
ਇੱਥੇ ਰੇਟ ਦਾ ਫਰਕ ਆ ਜੀ। ਇੱਥੇ ਡਾਊਨ ਪੇਮੈਂਟ ਵੀ ਚਲੋ ਜਿਹੜਾ ਮਤਲਬ ਕਰ ਲੈਂਦੇ ਆ ਭਾਈ ਨੂੰ ਐਡਜਸਟ ਕਰ ਲੈਂਦੇ ਆ, ਹੋਰ ਨਹੀਂ ਕਰਦਾ ਕੋਈ।
ਠੀਕ ਆ।
ਹਾਂਜੀ।
ਠੀਕ ਆ, ਚਲੋ।
ਕਿੰਨੇ ਦੀ ਸੀਗੀ ਉਹ? ਕੱਟ ਗਿਆ ਇਹਦੇ ਵਿੱਚ ਉਹੀ ਆ ਗਈ ਆ 12 4 ਆਈ ਕਹਿੰਦੀ ਚੋਰੀ ਆ ਤੇ ਡਾਊਨ ਪੇਮੈਂਟ ਕਰਨਾ ਸੀ ਉਹਦੇ ਤੇ ਜਾਣਾ ਵੀ ਡਾਊਨ ਪੇਮੈਂਟ ਘੱਟ ਕਰ ਦਿੱਤੀ ਤੇ ਮਾੜੀ ਮੋਟੀ ਗਏ
ਦਰਸ਼ਕੋ, ਹੁਣ ਅਸੀਂ ਇਹਨਾਂ ਦੇ ਗੋਦਾਮ ਵਿੱਚ ਖੜੇ ਹਾਂ। ਦੇਖੋ ਕਿੰਨੇ ਸੋਹਣੇ ਸੋਹਣੇ ਬੈੱਡ ਦਿਖਾਈ ਦੇ ਰਹੇ ਆ। ਇਹਨਾਂ ਦੇ ਇੱਥੇ ਗੋਦਾਮ ਆ। ਆ ਦੇਖੋ, ਵੱਖ-ਵੱਖ ਜਿਹੜੇ ਆ ਡਿਜ਼ਾਈਨਾਂ ਦੇ ਇੱਥੇ ਬੈੱਡ ਪਏ ਆ। ਤੁਹਾਨੂੰ ਹੋਰ ਵੀ ਇਹਨਾਂ ਦੇ ਗੋਦਾਮ ਜਿਹੜੇ ਆ ਉਹਨਾਂ ਦੇ ਆਪਾਂ ਦਰਸ਼ਨ ਕਰਾਵਾਂਗੇ ਸਮਾਨ ਦੇ। ਦੇਖੋ ਕਿਸ ਤਰ੍ਹਾਂ ਆਪਣਾ ਵਧੀਆ ਵਧੀਆ ਜਿਹੜੇ ਆ ਡਿਜ਼ਾਈਨਾਂ ਦੇ ਆ ਜਿਹੜੇ ਆ। ਇਹ ਆਹ ਦੇਖੋ ਸੋਫੇ, ਆਹ ਦੇਖੋ ਸੋਫੇ ਦੇ, ਕੈਮਰਾਮੈਨ ਕਹੂੰਗਾ ਵੀ ਸੋਫੇ ਦਿਖਾਏ ਜਾਣ। ਦੇਖੋ ਕਿੰਨੇ ਸੋਹਣੇ ਸੋਫੇ ਪਏ ਆ। ਆ ਵੀ ਗੋਦਾਮ ਇਹਨਾਂ ਦਾ।
ਨਾਲ ਨਾਲ ਦੇਖੋ ਤੁਸੀਂ ਜਿਹੜੇ ਬੈੱਡਾਂ ਦੀ ਜੋੜੀ ਆ ਤੇ ਨਾਲ ਨਾਲ ਉਹਨਾਂ ਦੇ ਗਿਫਟ ਵੀ ਦਿਖਾਈ ਦੇ ਰਹੇ ਆ। ਦੇਖੋ ਕਿੰਨੇ ਸ਼ਾਨਦਾਰ ਜਿਹੜੇ ਆ ਬੈੱਡ ਦਿਖਾਈ ਦੇ ਰਹੇ ਆ। ਆਜੋ ਹੁਣ ਤੁਹਾਨੂੰ ਅੰਦਰ ਵੀ ਲੈ ਚੱਲਦੇ ਹਾਂ, ਇਹਨਾਂ ਦਾ ਅੰਦਰ ਵੀ ਗੋਦਾਮ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਅੰਦਰ ਵੀ ਇੱਕ ਦ੍ਰਿਸ਼ ਜਿਹੜਾ ਉਹ ਜ਼ਰੂਰ ਦਿਖਾਇਆ ਜਾਵੇ। ਆਹ ਦੇਖੋ ਵੱਖ ਵੱਖ ਡਿਜ਼ਾਈਨਾਂ ਦੇ ਕਿੰਨੇ ਕਿੰਨੇ ਸੋਹਣੇ ਜਿਹੜੇ ਆ ਸੋਫੇ ਦਿਖਾਈ ਦੇ ਰਹੇ ਆ। ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਠੇਕੇਦਾਰ ਇਲੈਕਟ੍ਰੋਨਿਕ ਵਰਲਡ ਦੇ ਜਿਹੜੇ ਮਾਲਕ ਉਹ ਵੀ ਜੁੜ ਚੁੱਕੇ ਆ। ਤੁਹਾਨੂੰ ਅਸੀਂ ਪਹਿਲਾਂ ਵੀ ਦੱਸਿਆ ਸੀ ਕਿ ਪਿਛਲੇ ਕਾਫੀ ਦਿਨ ਜਿਹੜੇ ਚਰਚੇ ਤੁਹਾਨੂੰ ਮਿਲਦੇ ਆ ਤੇ ਇਹਨਾਂ ਵੱਲੋਂ ਦੀਵਾਲੀ ਦੇ ਜਿਹੜੇ ਪਵਿੱਤਰ ਤਿਉਹਾਰ ਤੇ ਤੇ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਤੇ ਨਵੇਂ ਸਾਲ ਤੇ ਜਿਹੜੇ ਆ ਆਪਣੇ ਗਾਹਕਾਂ ਨੂੰ ਕਾਫੀ ਜਿਹੜੇ ਆਫਰ ਦਿੱਤੇ ਜਾ ਰਹੇ ਆ। ਤੇ ਅਸੀਂ ਵੀ ਇਹਨਾਂ ਚਰਚਾ ਦੇਖਦੇ ਹੋਏ ਅਸੀਂ ਵੀ ਇੱਥੇ ਵਿਸ਼ੇਸ਼ ਤੌਰ ਤੇ ਜਿਹੜੇ ਪਹੁੰਚੇ ਆ ਵੀ ਵਾਕਿਆ ਹੀ ਕੀ ਲੋਕਾਂ ਨੂੰ ਵਾਕਿਆ ਹੀ ਕੀ ਸਹੂਲਤਾਂ ਦਿੱਤੀਆਂ ਜਾ ਰਹੀਆਂ, ਕੀ ਵਾਕਿਆ ਹੀ ਲੋਕਾਂ ਨੂੰ ਸਸਤਾ ਸਮਾਨ ਦਿੱਤਾ ਜਾ ਰਿਹਾ, ਕੀ ਵਾਕਿਆ ਹੀ ਲੋਕਾਂ ਨੂੰ ਗਿਫਟ ਦਿੱਤੇ ਜਾ ਰਹੇ ਆ। ਤੇ ਜਦੋਂ ਅਸੀਂ ਆ ਕੇ ਇੱਥੇ ਇਸ ਮਾਲਕਾਂ ਨਾਲ ਗੱਲਬਾਤ ਨਹੀਂ ਪਹਿਲਾਂ ਕੀਤੀ, ਕਿਉਂਕਿ ਮਾਲਕਾਂ ਨੇ ਤਾਂ ਇਹ ਗੱਲ ਕਹਿਣੀ ਹੁੰਦੀ ਵੀ ਹਾਂਜੀ ਸਾਡਾ ਸਸਤਾ ਸਮਾਨ ਆ, ਸਾਡਾ ਵਧੀਆ ਸਮਾਨ ਆ। ਪਰ ਜਦੋਂ ਕੁਝ ਅਸੀਂ ਗਾਹਕਾਂ ਨਾਲ ਗੱਲ ਕੀਤੀ, ਉਹਨਾਂ ਨੇ ਆਪਦੇ ਮੂੰਹੋਂ ਸਾਡੇ ਮਾਈਕ ਦੇ ਸਾਹਮਣੇ ਆ ਕੇ ਦੱਸਿਆ ਵੀ ਵਾਕਿਆ ਹੀ ਇਹਨਾਂ ਦੇ ਜਿਹੜੇ ਸਮਾਨ ਦੀ ਜਿਹੜੀ ਕੁਆਲਿਟੀ ਵਧੀਆ ਹੁੰਦੀ ਆ ਤੇ ਇਹਨਾਂ ਦੀ ਡੀਲਿੰਗ ਵੀ ਬਹੁਤ ਵਧੀਆ ਵਾ ਤੇ ਇਹਨਾਂ ਦਾ ਸਮਾਨ ਵੀ ਆਮ ਸਸਤਾ ਹੁੰਦਾ ਵਾ। ਤੇ ਅੱਜ ਇਹਨਾਂ ਨੇ ਤਿਉਹਾਰਾਂ ਨੂੰ ਮੁੱਖ ਰੱਖਦੇ ਹੋਏ ਇੱਕ ਵੱਡੇ ਲੋਕਾਂ ਨੂੰ ਆਫਰ ਦਿੱਤੇ ਜਾ ਰਹੇ ਆ। ਆਪਾਂ ਇਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰ ਰਹੇ ਆ। ਸਭ ਤੋਂ ਪਹਿਲਾਂ ਤਾਂ ਬਾਈ ਜੀ ਅਸੀਂ ਆਪਣੇ ਚੈਨਲ ਤੁਹਾਡਾ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ, ਤੁਹਾਡਾ ਸਾਡੇ ਸਟੋਰ ਤੇ ਆਉਣ ਤੇ ਬਹੁਤ ਬਹੁਤ welcome ਆ ਜੀ। ਤੇ ਬਾਕੀ ਅਸੀਂ ਸਮੂਹ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਦੀਆਂ ਤੇ ਗੁਰੂ ਨਾਨਕ ਦੇਵ ਜੀ ਦੀਆਂ ਪ੍ਰਕਾਸ਼ ਪੁਰਬ ਦੀਆਂ ਸਭ ਨੂੰ ਸੰਗਤਾਂ ਨੂੰ, ਸਮੂਹ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਠੀਕ ਹੈ ਜੀ। ਤੇ ਇੱਕ ਜਿਹੜੀ ਪਿਛਲੇ ਕਾਫੀ ਦਿਨ ਤੋਂ ਚਰਚਾ ਸੁਣਨ ਨੂੰ ਮਿਲਦੀ, ਕਈ ਲੋਕ ਦੱਸਦੇ ਸੀ ਵੀ ਇਹਨਾਂ ਦੀ ਦੁਕਾਨ ਤੇ ਜੋ ਪਿਛਲੇ ਲੰਬੇ ਸਮੇਂ ਤੋਂ ਸੇਵਾਵਾਂ ਦੇ ਰਹੇ ਆ, ਕਈ ਵੱਡੇ ਆਫਰ ਦਿੱਤੇ ਜਾ ਰਹੇ ਆ, ਤੇ ਕੀ ਇਹ ਸੱਚ ਹੈ ਜੀ?
ਬਿਲਕੁਲ ਜੀ। ਅਸੀਂ ਜੀ ਡਾਕਟਰ ਸਾਹਿਬ ਤੁਹਾਨੂੰ ਪਹਿਲਾਂ ਦੱਸਣਾ ਚਾਹੁੰਦਾ ਵੀ ਅਸੀਂ ਇਸ ਲਾਈਨ ਦੇ ਵਿੱਚ ਮੈਨੂੰ 20 ਸਾਲ ਹੋ ਗਏ ਜੀ। ਸਾਡਾ ਸਟੋਰ 20-21 ਸਾਲ ਤੋਂ ਇਲਾਕਾ ਨਿਵਾਸੀ ਦੇ ਮਦਦ 'ਚ ਹਾਜ਼ਰ ਆ। ਸਾਡਾ ਮਕਸਦ ਇਕੱਲਾ ਸਮਾਨ ਵੇਚਣਾ ਨਹੀਂ, ਸਮਾਨ ਵੇਚਣ ਤੋਂ ਬਾਅਦ ਅਸੀਂ ਆਪਦੀਆਂ ਜਿਹੜੇ ਸਾਡੇ ਗਾਹਕ ਆ, ਸਾਡੇ ਕੋਲ ਵੀ ਲੋਕਲ ਆ, ਸਾਡਾ ਮੇਨ ਮਕਸਦ ਹੈ ਸਾਡਾ ਗਾਹਕ ਇੱਥੋਂ ਖੁਸ਼ ਹੋ ਕੇ ਜਾਵੇ। ਉਸ ਤੋਂ ਵੇਚਣ ਤੋਂ ਬਾਅਦ ਜੇ ਕੋਈ ਸਮੱਸਿਆ ਆਉਂਦੀ ਆ, ਅਸੀਂ ਉਹ ਸਰਵਿਸ ਲਈ ਜਾਣੇ ਜਾਂਦੇ ਹਾਂ। ਜੋ ਸਾਡਾ ਇਲਾਕੇ 'ਚ ਪਛਾਣ ਆ, ਸਮਾਨ ਵੇਚਣ ਤੋਂ ਬਾਅਦ ਆਮ ਦੁਕਾਨਦਾਰ ਪਿੱਛੇ ਹਟ ਜਾਂਦੇ ਆ, ਪਰ ਅਸੀਂ ਗਾਹਕ ਨੂੰ ਕਹਿੰਦੇ ਸਮਾਨ ਸਾਡੇ ਕੋਲ ਲਓ ਨਾ ਲਓ, ਪਰ ਅਸੀਂ ਤੁਹਾਡੀ ਸਰਵਿਸ ਹਮੇਸ਼ਾ ਹਾਜ਼ਰ ਹਾਂ।
ਤੇ ਇੱਥੇ ਕੀ ਕੀ ਸਮਾਨ ਜਿਹੜਾ ਖਰੀਦਣ ਨੂੰ ਦਿੱਤਾ ਜਾ ਰਿਹਾ ਹੈ?
ਅਸੀਂ ਜੀ, ਸਾਡਾ ਇਲੈਕਟ੍ਰੋਨਿਕ ਦਾ ਕੰਮ ਆ ਜੀ ਮੇਨ। ਉਸ ਤੋਂ ਇਲਾਵਾ ਸਾਡੇ ਕੋਲ ਹਰੇਕ ਬ੍ਰਾਂਡ ਦੇ ਮੋਬਾਈਲ ਹੁੰਦੇ ਆ ਜੀ, ਐਂਡਰੋਇਡ ਫੋਨ, ਐਪਲ ਫੋਨ। ਇਸ ਤੋਂ ਇਲਾਵਾ ਸਾਡੇ ਕੋਲ ਫਰਨੀਚਰ ਦੀ ਹਰੇਕ ਆਈਟਮ, ਜਿਹਦੇ ਵਿੱਚ ਤੁਸੀਂ ਬੈੱਡ, ਸੋਫਾ, ਬਾਰੀਆਂ, ਕੁਰਸੀਆਂ, ਪੇਟੀਆਂ, ਵਧੀਆ ਤੋਂ ਵਧੀਆ। ਮੰਨ ਲਓ ਅਸੀਂ ਲੱਕੜ ਪਲਾਈ ਯੂਜ਼ ਕਰਦੇ ਹਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਕੋਈ ਇਲਾਕੇ ਦੇ ਵਿੱਚ ਇਹ ਨਾ ਕਹਿ ਦੇ ਵੀ ਇਹਨਾਂ ਦਾ ਸਮਾਨ ਮਾੜਾ, ਕਿਉਂਕਿ ਸਾਡਾ ਪਰਿਵਾਰ ਜੋ ਠੇਕੇਦਾਰ ਪਰਿਵਾਰ ਆ, ਅਸੀਂ 40-45 ਸਾਲ ਤੋਂ ਸਾਡਾ ਪਰਿਵਾਰ ਇਸ ਇਲਾਕੇ ਦੇ ਵਿੱਚ ਨਾਮ ਰੱਖਦਾ ਜੀ। ਤੇ ਬਸ ਸਾਨੂੰ ਮੇਨ ਚੀਜ਼ ਇਹ ਵੀ ਸਾਡੇ ਇੱਕ ਕੋਈ ਗਲਤ ਕੰਮ ਕਰਕੇ ਸਾਡੇ ਪਰਿਵਾਰ ਦਾ ਨਾਮ ਨਾ ਖਰਾਬ ਹੋਵੇ।
ਠੀਕ ਹੈ।
ਸੋ ਅਸੀਂ ਟਰਾਈ ਇਹੀ ਕਰੀਦੀ ਵੀ ਵਧੀਆ ਤੋਂ ਵਧੀਆ। ਹਰੇਕ ਨੂੰ ਪਤਾ ਵੀ ਜਿੰਨਾ ਚੰਗਾ ਸਮਾਨ ਹੋਊਗਾ, ਓਨਾ ਦੁਕਾਨਦਾਰ ਨੂੰ ਮਾਰਜਨ ਘੱਟ ਆ, ਪਰ ਅਸੀਂ ਮਾਰਜਨ ਪਿੱਛੇ ਨਹੀਂ ਜਾਂਦੇ, ਅਸੀਂ ਸਿਰਫ ਗਾਹਕ ਦੀ ਖੁਸ਼ੀ ਪਿੱਛੇ ਜਾਂਦੇ ਆ ਵੀ ਗਾਹਕ ਖੁਸ਼ ਹੋ ਕੇ ਜਾਵੇ, ਚੰਗਾ ਬ੍ਰਾਂਡ ਲਵੇ, ਕਿਉਂਕਿ ਸਿਆਣੇ ਕਹਿੰਦੇ ਆ ਜੀ, ਮਹਿੰਗਾ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਵਾਰ-ਵਾਰ।
ਠੀਕ ਹੈ। ਤੇ ਜਿਵੇਂ ਹੁਣ ਤੁਸੀਂ ਕਾਫੀ ਆਫਰ ਵੱਡੇ ਦਿੱਤੇ ਜਾ ਰਹੇ ਆ, ਜਿਵੇਂ ਹੁਣ ਫਰਨੀਚਰ ਸਮਾਨ ਦੀ ਆਪਾਂ ਗੱਲ ਕਰਦੇ ਆ, ਕਈ ਦੁਕਾਨਦਾਰਾਂ ਸੋਸ਼ਲ ਮੀਡੀਆ ਤੇ ਵੀਡੀਓ ਪਾਈਆਂ ਜਾਂਦੀਆਂ ਜੀ, ਕੁੜੀ ਦੇ ਵਿਆਹ ਦੇ ਸਮਾਨ ਲੈਣਾ 80,000 ਚ, 40,000 ਚ, 30,000 ਚ, ਤੇ ਤੁਸੀਂ ਇਦਾਂ ਦਾ ਸਮਾਨ ਵੀ ਕੋਈ ਦਿੰਦੇ ਹੋ?
ਅਸੀਂ ਜੋ ਇਲਾਕੇ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਵੀਡੀਓ ਪੈਂਦੀ ਹੈ ਜੀ।